ਜੇ ਤੁਸੀਂ ਅੱਜ ਇੱਥੇ ਮੌਕੇ ਤੇ ਪਹੁੰਚੇ ਹੋ ਕਿ ਸਾਰੀ ਵਾਰਦਾਤ ਐਕਚੁਅਲੀ ਇੱਥੇ ਕੀ ਅਗਰ ਤੇਲ ਦੀ ਓਕੇ ਉੱਪਰ ਦਾ ਲੱਕ ਪੂੰਜੀ ਹੋਈ ਸੀ ਤੇ ਚਲੋ ਮਾਰ ਦੀ ਕਿਰਪਾ ਨਾਲ ਕਿਥੋਂ ਕੰਟਰੋਲ ਹੋ ਗਿਆ ਇਹਨਾਂ ਜਾਨੀ ਕੋਈ ਨੁਕਸਾਨ ਨਹੀਂਗਾ ਮਾਲੀ ਦਾ ਥੋੜਾ ਜਿਹਾ ਹੋਣਾ ਦਾ ਠੀਕ ਹੈ ਜੀ ਕਾਰਨ ਦੀ ਕੁਛ ਵੀ ਹੈ ਕਾਰਨ ਐਚਲੀ ਅਜੇ ਤੱਕ ਦੱਸਿਆ ਨਹੀਂ ਉਹਨਾਂ ਨੇ ਅਸਲੀ ਮੌਕੇ ਤੇ ਜੇ ਪਾਣੀ ਲਾ ਕੇ ਢੇ ਆ ਠੀਕ ਹੈ ਜੀ ਇਹ ਪੰਜ ਛੇ ਗੱਡੀਆਂ ਆ ਚੁੱਕੀਆਂ ਆ ਜਿਹੜੇ ਮੌਕਾ ਸੰਭਾਲਦੀ ਐਸਲੇ ਫੈਕਟਰੀ ਕਿਸ ਟੀ ਦੀਗੀ ਸਰ ਫੈਕਟਰੀ ਹੈ ਇਹ ਕਪੜੇ ਦੀ ਫੈਕਟਰੀ ਹੈ ਜੀ ਹਾਂ ਜੀ ਸਰ ਇੱਕ ਜਿਹੜੀ ਇੱਥੇ ਅੱਗ ਲੱਗੀ ਹੈ ਅਜ ਕਪੜੇ ਦੀ ਫੈਕਟਰੀ ਦੇ ਵਿੱਚ ਕੀ ਸਾਰੀ ਵਾਰਡ ਤੁਸੀਂ ਥੋੜਾ ਦੱਸੋ ਇਹ ਜੀ ਇੱਥੇ ਅਭੀ ਚੱਲ ਕਪੜੇ ਦੀ ਫੈਕਟਰੀ ਹੈ ਅਮਰੀਕਾ ਮਿਲ ਪ੍ਰਾਂਤ ਦੇ ਨਾਲ ਅਚਾਨਕ ਕਿਤੇ ਕੋਈ ਟੈਕਨੀਕਲ ਫਾਲਟ ਪਿਆ ਜਿਹਦੇ ਕਰਕੇ ਇਹਨਾਂ ਦੇ ਜਿਹੜਾ ਔਇਲ ਬੋਇਲਰ ਹੈ ਉਹਨੂੰ ਅੱਗ ਲੱਗੀ ਤੇ ਮੌਕੇ ਤੇ ਜਦੋਂ ਫਾਇਰ ਵਿਗੇਟ ਦੀਆਂ ਗੱਡੀਆਂ ਆ ਗਈਆਂ ਸੀਗੀਆਂ ਤੇ ਤੇ ਕੰਟਰੋਲ ਕਰ ਲਿਆ ਗਿਆ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ ਵੀ ਅਧਿਕ ਮਾਲੀ ਨੂੰ ਜਦ ਨੁਕਸਾਨ ਨਜ਼ਰ ਆਇਆ ਨਹੀਂ ਮਾਲੀ ਹੋਇਆ ਏ ਹੁਣ ਚੈੱਕ ਕਰਨਗੇ ਆਪਣੇ ਕੋਈ ਇਹਨਾਂ ਦਾ ਜਿਹੜਾ ਪਲਾਟ ਆ ਉਸ ਤੋਂ ਪਤਾ ਲੱਗੇਗਾ ਜੇ ਆਪਾਂ ਕਹਿੰਦੇ ਕੋਈ ਵੀ ਜਾਣੀ ਨੁਕਸਾਨ ਕਿਸੇ ਨਹੀਂ ਕੋਈ ਜਾਣੀ ਨੁਕਸਾਨ ਨਹੀਂ